ਇੱਕ ਵਾਰ ਦਰੋਪਤੀ ਜਮੁਨਾ ਵਿੱਚ ਇਸ਼ਨਾਨ ਕਰਨ ਗਈ। ਇਸ਼ਨਾਨ ਕਰਦੇ ਹੋਏ ਉਸ ਦੀ ਨਿਗਾਹ ਕੁਝ ਦੂਰ ਇਸ਼ਨਾਨ ਕਰ ਰਹੇ ਇੱਕ ਸਾਧੂ ਉੱਪਰ ਪਈ। ਉਸ ਦੇ ਸਰੀਰ ਉੱਤੇ ਸਿਰਫ ਇੱਕ ਲੰਗੋਟੀ ਸੀ। ਦੂਜੀ ਲੰਗੋਟੀ ਬਦਲਣ ਲਈ ਉਹ ਕੰਢੇ ਰੱਖੀ ਹੋਈ ਸੀ। ਅਚਾਨਕ ਹਵਾ ਦਾ ਝੋਕਾ ਆਇਆ ਅਤੇ ਉਹ ਦੂਜੀ ਲੰਗੋਟੀ ਉੱਡ ਕੇ ਪਾਣੀ ਵਿੱਚ ਵਹਿ ਗਈ। ਬਦਕਿਸਮਤੀ ਨਾਲ ਜੋ ਲੰਗੋਟੀ ਸਾਧੂ ਨੇ ਪਹਿਨੀ ਹੋਈ ਸੀ, ਉਹ ਵੀ ਭਿੱਜ ਕੇ ਪੁਰਾਣੀ ਹੋਣ ਕਰਕੇ ਉਸੇ ਵੇਲੇ ਫਟ ਗਈ। ਹੁਣ ਆਪਣੇ ਤਨ ਨੂੰ ਢੱਕਣਾ ਵੀ ਮੁਸ਼ਕਲ ਹੋ ਗਿਆ। ਸਵੇਰ ਦੀ ਰੌਸ਼ਨੀ ਫੈਲ ਰਹੀ ਸੀ। ਇਸ਼ਨਾਨ ਕਰਨ ਵਾਲਿਆਂ ਦੀ ਭੀੜ ਵੱਧਦੀ ਜਾ ਰਹੀ ਸੀ। ਸਾਧੂ ਦਾ ਮਨ ਘਬਰਾਉਣ ਲੱਗਾ। ਉਹ ਨਿਰਲੱਜ ਹੋ ਕੇ ਕਿਵੇਂ ਖੜ੍ਹਾ ਰਹੇ? ਉਸਨੇ ਨੇੜੇ ਹੀ ਉੱਗੀ ਇੱਕ ਛੋਟੀ ਜਿਹੀ ਝਾੜੀ ਹੇਠਾਂ ਆਪਣੇ ਆਪ ਨੂੰ ਲੁਕੋ ਲਿਆ। ਉਸ ਦਾ ਇਰਾਦਾ ਸੀ ਕਿ ਰਾਤ ਹੋਣ ਤੇ ਹਨੇਰੇ ਵਿੱਚ ਆਪਣੀ ਥਾਂ ਵਾਪਸ ਚਲਾ ਜਾਵੇ। ਦਰੋਪਤੀ ਨੇ ਸਾਰਾ ਦ੍ਰਿਸ਼ ਦੇਖ ਲਿਆ ਅਤੇ ਸਾਧੂ ਦੀ ਮੁਸ਼ਕਲ ਨੂੰ ਸਮਝ ਲਿਆ। ਉਸ ਦੇ ਮਦਦ ਕਰਨ ਦੀ ਸੋਚੀ। ਉਸ ਕੋਲ ਹੋਰ ਕੋਈ ਧੋਤੀ ਨਹੀਂ ਸੀ, ਇਸ ਲਈ ਉਸਨੇ ਆਪਣੀ ਸਾੜੀ ਅੱਧੀ ਪਾੜ ਕੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਢੱਕਿਆ ਅਤੇ ਅੱਧੀ ਸਾੜੀ ਲੈ ਕੇ ਉਸ ਝਾੜੀ ਕੋਲ ਪਹੁੰਚੀ ਜਿੱਥੇ ਨੰਗਾ ਸਾਧੂ ਲੁਕਿਆ ਹੋਇਆ ਸੀ। ਦਰੋਪਤੀ ਬੋਲੀ, ਪਿਤਾ ਜੀ, ਮੈਂ ਤੁਹਾਡੀ ਮੁਸ਼ਕਲ ਸਮਝ ਗਈ ਹਾਂ। ਮੈਂ ਆਪਣੀ ਸਾੜੀ ਅੱਧੀ ਪਾੜ ਕੇ ਲਿਆਈ ਹਾਂ। ਇਸ ਨਾਲ ਤੁਸੀਂ ਆਪਣਾ ਤਨ ਢੱਕ ਲਵੋ ਅਤੇ ਘਰ ਚਲੇ ਜਾਵੋ। ਅੱਧੀ ਨਾਲ ਮੇਰਾ ਵੀ ਕੰਮ ਚੱਲ ਜਾਵੇਗਾ। ਸਾਧੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕੱਪੜੇ ਦਾ ਟੁਕੜਾ ਲੈ ਕੇ ਪਹਿਨ ਲਿਆ ਅਤੇ ਘਰ ਚਲਾ ਗਿਆ। ਮਨ ਹੀ ਮਨ ਉਹ ਅਸ਼ੀਰਵਾਦ ਦਿੰਦਾ ਗਿਆ, ਭਗਵਾਨ ਸਦਾ ਤੇਰੀ ਲੱਜਾ ਦੀ ਰੱਖਿਆ ਕਰੇ। ਬਹੁਤ ਸਮਾਂ ਬੀਤ ਗਿਆ। ਇੱਕ ਦਿਨ ਦਰੋਪਤੀ ਨੂੰ ਪਾਂਡਵ ਜੂਏ ਵਿੱਚ ਹਾਰ ਗਏ। ਦੁਸ਼ਾਸਨ ਭਰੀ ਸਭਾ ਵਿੱਚ ਉਸ ਨੂੰ ਨੰਗਾ ਕਰਨ ਤੇ ਉਤਰ ਆਇਆ। ਦਰੋਪਤੀ ਦੇ ਅਪਸ਼ਬਦਾਂ ਦਾ ਬਦਲਾ ਲੈਣ ਲਈ ਉਸ ਨੂੰ ਇਹੀ ਸੁੱਝੀ। ਇਸ ਭਿਆਨਕ ਸੰਕਟ ਵਿੱਚ ਦਰੋਪਤੀ ਨੇ ਭਗਵਾਨ ਨੂੰ ਪੁਕਾਰਿਆ, ਜੋ ਸ਼ੇਸ਼ ਸ਼ਈਆ ਤੇ ਵਿਸ਼ਰਾਮ ਕਰ ਰਹੇ ਸਨ। ਨਾਰਦ ਮੁਨੀ ਨੇ ਉਹਨਾਂ ਨੂੰ ਜਗਾ ਕੇ ਕਿਹਾ, ਪ੍ਰਭੂ, ਭਗਤ ਦੀ ਪੁਕਾਰ ਸੁਣੋ, ਉਸ ਦੀ ਸਹਾਇਤਾ ਕਰੋ। ਉੱਘੀਆਂ ਅੱਖਾਂ ਨਾਲ ਭਗਵਾਨ ਨੇ ਕਿਹਾ, ਨਾ ਮੈਂ ਕਿਸੇ ਦੀ ਮਦਦ ਕਰਦਾ ਹਾਂ, ਨਾ ਕਿਸੇ ਨੂੰ ਹੈਰਾਨੀ ਵਿੱਚ ਪਾਉਂਦਾ ਹਾਂ। ਹਰ ਕੋਈ ਆਪਣੇ ਕਰਮਾਂ ਦਾ ਫਲ ਭੋਗਦਾ ਹੈ। ਜੇ ਦਰੋਪਤੀ ਦੇ ਕੋਈ ਪਿਛਲੇ ਪੁੰਨ ਹੋਣ ਤਾਂ ਉਹ ਲੱਭੋ। ਜੇ ਪੁੰਨ ਹੋਣਗੇ ਤਾਂ ਬਦਲਾ ਮਿਲ ਜਾਵੇਗਾ। ਨਾਰਦ ਨੇ ਕਰਮਾਂ ਦੀ ਬਹੀ ਵੇਖੀ। ਪਤਾ ਲੱਗਾ ਕਿ ਦਰੋਪਤੀ ਨੇ ਕਦੇ ਇੱਕ ਸਾਧੂ ਨੂੰ ਆਪਣੀ ਅੱਧੀ ਸਾੜੀ ਫਾੜ ਕੇ ਦਾਨ ਦਿੱਤੀ ਸੀ। ਉਹ ਟੁਕੜਾ ਹੁਣ ਵਿਆਜ ਸਮੇਤ ਵੱਧਦਾ ਵੱਧਦਾ ਗੱਠੇ ਜਿਤਨਾ ਹੋ ਗਿਆ ਸੀ। ਭਗਵਾਨ ਨੇ ਕਿਹਾ, ਅਸੀਂ ਕਿਸੇ ਦੇ ਪੁੰਨ ਦਾ ਪ੍ਰਤੀਫਲ ਸਮੇਂ ਤੇ ਕਿਉਂ ਨਾ ਦੇਈਏ? ਗਰੁੜ ਤੇ ਸਵਾਰ ਹੋ ਕੇ ਵਸਤਰਾਂ ਦਾ ਗੱਠਾ ਲੈ ਕੇ ਉਹ ਕੌਰਵਾਂ ਦੀ ਸਭਾ ਨੇੜੇ ਪਹੁੰਚੇ। ਦੁਸ਼ਾਸਨ ਕੱਪੜਾ ਖਿੱਚਦਾ ਗਿਆ, ਭਗਵਾਨ ਉੱਪਰੋਂ ਪੂਰਤੀ ਕਰਦੇ ਗਏ। ਖਿੱਚਣ ਵਾਲਾ ਥੱਕ ਗਿਆ, ਪਰ ਵਸਤਰ ਵਧਦਾ ਹੀ ਰਿਹਾ। ਦਰੋਪਦੀ ਦੀ ਲਾਜ ਬਚ ਗਈ। ਉਸ ਨੂੰ ਅੱਧੀ ਸਾੜੀ ਦੇ ਬਦਲੇ ਹਜ਼ਾਰਾਂ ਗੱਜ ਕੱਪੜਾ ਮਿਲਿਆ। ਸਿੱਖਿਆ: ਜੇ ਮਨੁੱਖ ਨੇ ਆਪਣੇ ਵੱਲ ਕੁਝ ਨਹੀਂ ਕੀਤਾ, ਤਾਂ ਖੁਦ ਵਿਧਾਤਾ ਵੀ ਉਸ ਦੀ ਸਹਾਇਤਾ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।